ਉਹ ਗੱਭਰੂ ਜੇ ਆਉਂਦੇ ਫਿਰਦੇ ਆ, ਜਿਹੜਾ ਦੁਨੀਆ ਦਾ ਖਾਬ ਹੁੰਦਾ, ਉਹ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੋਹਲ ਬ੍ਰਾਂਡ ਦੇ ਘੈਂਟ ਜਿਹੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਖੜੇ ਹਾਂ ਬਠਿੰਡੇ ਦੇ ਵਿੱਚ, ਕਿਉਂਕਿ ਪੰਜਾਬੀ ਐਡਵੈਂਚਰ ਕਲੱਬ ਬਠਿੰਡਾ ਦੇ ਵੱਲੋਂ PHRM ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਐਕਟੀਵਿਟੀ ਹੋਣਗੀਆਂ, ਬਹੁਤ ਸਾਰੇ ਰਾਈਡਰ ਜਿਹੜੇ ਆਉਣਗੇ ਉੱਥੇ। ਤੇ ਅੱਜ ਜਿਹੜੀ ਸਟਾਰਟਿੰਗ ਹੋਣ ਜਾ ਰਹੀ ਹੈ, 13, 14, 15 ਤੱਕ ਦੀ ਇਹ ਰਾਈਡਰ ਮੀਟ ਹੈ। ਅੱਜ ਜਿਹੜੀ ਸਟਾਰਟਿੰਗ ਹੋਣ ਜਾ ਰਹੀ ਹੈ। ਹੁਣ ਆਪਾਂ ਚੱਲੇ ਹਾਂ ਡੀਨਸ ਕਲੱਬ ਬਠਿੰਡਾ, ਉੱਥੋਂ ਜਿਹੜੇ SSP ਸਾਹਿਬ ਤੇ DC ਸਾਹਿਬ ਉਹ ਹਰੀ ਝੰਡੀ ਦੇ ਕੇ ਰਾਈਡਰ ਨੂੰ ਰਵਾਨਾ ਕਰਨਗੇ। ਚਲੋ ਫਿਰ ਚੱਲਦੇ ਹਾਂ ਆਪਾਂ ਬਠਿੰਡੇ, ਉੱਥੋਂ ਜਿਹੜੀ ਰਾਈਡਰ ਦੀ ਰਵਾਨਗੀ ਹੋਊਗੀ। ਲਓ ਜੀ ਦੋਸਤੋ, ਇਸ ਵੇਲੇ ਆਪਾਂ ਖੜੇ ਹਾਂ ਡੀਨਸ ਕਲੱਬ ਬਠਿੰਡਾ ਦੇ ਵਿੱਚ। ਅੱਜ ਦਾ ਜਿਹੜਾ ਬਲੌਗ ਹੈ ਬਹੁਤ ਹੀ ਖਾਸ ਹੋਣ ਵਾਲਾ ਤੇ ਸਪੈਸ਼ਲ ਹੋਣ ਵਾਲਾ ਹੈ। ਬਲੌਗ ਨਾਲ ਜੁੜੇ ਰਹੋ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਅੱਜ ਤੁਸੀਂ ਬਹੁਤ ਇੰਜੋਏ ਕਰੋਗੇ। ਚਲੋ ਫਿਰ ਚੱਲਦੇ ਹਾਂ ਆਪਾਂ ਅੰਦਰ। ਇਹ ਹੈ ਜੀ ਡੀਨਸ ਕਲੱਬ ਬਠਿੰਡਾ। ਇੱਥੋਂ ਜਿਹੜੀ ਆਪਣੀ ਰਾਈਡਰ ਦੀ ਜਿਹੜੀ ਰਾਈਡ ਹੈ ਉਹ ਰਵਾਨਾ ਹੋਊਗੀ। ਆਪਾਂ ਚੱਲਦੇ ਹਾਂ ਹੁਣ ਅੰਦਰ, ਦਿਖਾਉਣੇ ਆ ਤੁਹਾਨੂੰ ਕਿੰਨੇ ਕੁ ਰਾਈਡਰ ਵੀਰ ਆ ਜਿਹੜੇ ਪਹੁੰਚ ਚੁੱਕੇ ਨੇ। ਬਾਕੀ ਹਜੇ ਰਾਈਡਰ ਵੀਰ ਜਿਹੜੇ ਉਹ ਆ ਰਹੇ ਨੇ। 13, 14, 15 ਤੱਕ ਇਹ ਰਾਈਡਰ ਮੀਟ ਜਿਹੜੀ ਚੱਲੂਗੀ। ਬਹੁਤ ਸਾਰੇ ਰਾਈਡਰ ਇੱਥੇ ਪਹੁੰਚਣਗੇ, ਬਹੁਤ ਸਾਰੀਆਂ ਐਕਟੀਵਿਟੀ ਹੋਣਗੀਆਂ, ਤੁਸੀਂ ਬਹੁਤ ਇੰਜੋਏ ਕਰੋਗੇ।
ਫੋਕਸ ਰੱਖਣਾ, ਕੈਮਰਾਮੈਨ ਫੋਕਸ ਕਰੋ।
ਮੈਂ ਜਸ ਮੰਡੀ ਪਾਸ ਕਰਾ ਲਈ ਜੀ, ਉਹ ਕਹਿੰਦਾ ਵੀ ਸਫਰਨਾਮਾ ਪੂਰਾ ਘੈਂਟ ਵਾ ਫਿਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ?
ਵਧੀਆ।
ਹਾਂਜੀ। ਹੁਣ ਜਿਹੜੇ ਘੱਟ ਆ, ਇਹ ਕਿਤਾਬ ਤੇ ਲਿਖੀ ਚੱਲੋ। ਹਾਂ, ਮੈਨੂੰ ਸਾਰੇ ਘੱਟ ਚਾਹੀਦੀਆਂ ਨੇ।
ਮੈਡਮ, ਕਿਤਾਬ ਨੂੰ ਕਿਤਾਬ
ਹਾਂ, ਸਾਡੇ ਬਣਾਵੇ ਘੈਂਟ ਜਿਹੀ ਵੀਡੀਓ। ਨਾ ਹੁਣ ਜਿਹੜੇ ਇੱਕ ਹੁਣ ਨਾਵਲ ਆ ਰਿਹਾ ਗਿਆ ਜੱਟ ਨੂੰ ਇੱਕ ਨਾਮ
ਇਹਦੇ ਭਜਾਉਣ ਦੇ ਚੱਕਰ 'ਚ ਬਾਈਕ ਬਦਲੀ ਹੈ।
ਮੈਂ ਤਾਂ ਸੋਚ ਰਿਹਾ ਬਾਈਕ ਬਦਲੀ।
ਮੈਂ ਤਾਂ ਤੁਹਾਡੇ ਨਾਲ ਹੀ ਖੜੂੰ।
ਸਭ ਤੋਂ
ਨਹੀਂ,
ਸਭ ਤੋਂ ਵੱਧ ਖੁਸ਼ੀ ਦੀ ਗੱਲ ਇਹ ਹੈ ਕਿ ਬਾਈਕਰ ਹੈ ਜਿਹੜੇ ਉਹੀ ਕਰ ਰਹੇ ਨੇ।
Thank you. अच्छी बात है।
ਹਾਂਜੀ, ਤੁਸੀਂ ਬਾਈਕਰ ਹੋ, ਇੱਧਰ ਬਾਈਕਰ ਨੇ।
मैं एक्चुअली आज I was bit busy, मैंने
ਨੇਕ ਸਿੰਘ ਬੈਣੀਪਾਲ ਉਹ ਨੇ। ਇੱਕ ਪੰਜਾਬੀ ਟਰੈਵਲ ਕਪਲ ਤੁਸੀਂ ਸੁਣਿਆ ਨਾ ਸੁਣਿਆ, ਰਿਪਨ ਤੇ ਖੁਸ਼ੀ ਹੈ, ਦੋ ਬੱਚੇ ਹੈ।
देख कल
ਬੜਾ ਕਮਾਲ ਕੀਤਾ ਜੀ ਉਹਨਾਂ ਨੇ ਤਾਂ। 10 ਵਜੇ ਸ਼ੁਰੂ ਕਰਾਂਗੇ।
ਅੱਜ ਦੀ ਇਸ ਰੈਲੀ ਨੂੰ ਆਯੋਜਿਤ ਕਰਨ ਦੇ ਲਈ ਔਰ ਖਾਸ ਤੌਰ ਤੇ ਜਿਹੜਾ ਕੋਟ ਸ਼ਮੀਰ ਦੇ ਵਿਖੇ ਮੇਲਾ ਕਰਾਇਆ ਜਾ ਰਿਹਾ ਹੈਗਾ, ਮੈਂ ਗੁਰਪ੍ਰੇਮ ਲਹਿਰੀ ਸਾਹਿਬ, ਜਸਵੰਤ, ਇਹਨਾਂ ਦੀ ਸਾਰੀ ਟੀਮ ਨੂੰ ਜਿਹੜਾ ਹੈਗਾ ਕਲੱਬ ਵੱਲੋਂ ਇਹਨਾਂ ਦੇ ਸਾਰੇ ਕਲੱਬ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹੈ। ਔਰ ਖਾਸ ਤੌਰ ਤੇ ਇਹਨਾਂ ਦੇ ਥਰੂ ਜਿਹੜਾ ਅਸੀਂ ਮੈਸੇਜ ਵੀ ਇਹ ਕਨਵੇ ਕਰਾਂਗੇ ਕਿ ਇੱਕ ਤਾਂ ਹੈਲਮਟ ਪਾ ਕੇ ਸਾਰੇ ਜਿਹੜਾ ਹੈਗਾ ਆਪਣੇ ਟੂ ਵੀਲਰਸ ਤੇ ਜ਼ਰੂਰ ਜਾਣ, ਇਹ ਪਾਉਣਾ ਬਹੁਤ ਲਾਜ਼ਮੀ ਹੈ। ਔਰ ਸਾਰੇ ਜਿਹੜੇ ਸੇਫਟੀ ਰੈਗੂਲੇਸ਼ਨਸ ਹੈਗੇ ਆ, ਉਹਨਾਂ ਦੇ ਨਾਲ ਰੋਡ ਦੇ ਉੱਤੇ ਉਤਰਨਾ ਬੜਾ ਲਾਜ਼ਮੀ ਹੈ। ਇਸ ਮੇਲੇ ਦੀ ਜਿਹੜੀ ਖਾਸ ਵਿਸ਼ੇਸ਼ਤਾ ਇਹ ਰਹੀ ਹੈਗੀ ਹੈ ਕਿ ਸਿਰਫ ਇਹ ਬਾਈਕ ਰਾਈਡਿੰਗ ਨੂੰ ਨਹੀਂ ਲੈ ਕੇ, ਬਲਕਿ ਲਾਈਫ ਐਜ਼ ਅ ਜਰਨੀ ਨੂੰ ਲੈ ਕੇ ਪ੍ਰੋਜੈਕਟ ਕਰਦੇ ਹੈ। ਔਰ it is very exciting to see over ਕਿ ਕਿਸ ਤਰ੍ਹਾਂ ਉਸ ਮੇਲੇ ਦੇ ਵਿੱਚ ਬਾਈਕ ਰਾਈਡਿੰਗ ਨੂੰ, ਪੰਜਾਬੀ ਸੱਭਿਆਚਾਰ ਨੂੰ ਔਰ ਸਾਡੇ ਵਿਰਸੇ ਨੂੰ ਇਹ ਦਰਸਾਉਂਦੇ ਹੈ, ਦਿਖਾਉਂਦੇ ਹੈ। ਸੋ ਮੈਂ ਇਹਨਾਂ ਦੇ ਦੁਆਰਾ ਤੁਹਾਨੂੰ ਇਹੀ ਸਾਰਿਆਂ ਨੂੰ ਸੁਨੇਹਾ ਦੇਣਾ ਚਾਹਾਂਗੀ ਕਿ ਆਪਣੇ ਜਿਹੜੇ ਟੂ ਵੀਲਰਸ ਹੈ, ਉਹ ਬੜੀ ਹੈਲਮਟ ਖਾਸ ਤੌਰ ਤੇ ਜ਼ਰੂਰੀ ਅਸੀਂ ਪਾ ਕੇ ਚਲਾਈਏ, ਸਾਰੀਆਂ ਸੜਕ ਦੀਆਂ ਜਿਹੜੀਆਂ ਨਿਯਮ ਹੈ, ਰੈਗੂਲੇਸ਼ਨਸ ਹੈ, ਉਹਨਾਂ ਨੂੰ ਫੋਲੋ ਕਰਕੇ। ਅੱਜ ਕੱਲ੍ਹ ਖਾਸ ਤੌਰ ਤੇ ਇੱਕ ਰੁਝਾਨ ਬੜਾ ਚੱਲ ਪਿਆ ਹੈ ਕਿ ਟੂ ਵੀਲਰ ਹੋਵੇ ਚਾਹੇ ਫੋਰ ਵੀਲਰ ਹੋਵੇ, ਮੋਬਾਈਲ ਨਹੀਂ ਅਸੀਂ ਛੱਡਦੇ, ਤੋ ਜਦੋਂ ਹੀ ਆਉਂਦਾ ਤਾਂ ਮੋਬਾਈਲ ਨਾਲ ਦੀ ਨਾਲ ਯੂਜ਼ ਕਰਦੇ ਹਾਂ। ਸੋ ਇਸ ਨੂੰ ਇੱਕ ਨਿਯਮ ਵਜੋਂ ਹੀ ਬਣਾ ਲਿਆ ਜਾਵੇ ਕਿ ਜਿੰਨੀ ਦੇਰ ਤੱਕ ਅਸੀਂ ਰਾਈਡ ਕਰ ਰਹੇ ਹਾਂ ਜਾਂ ਡਰਾਈਵ ਕਰ ਰਹੇ ਹਾਂ, ਮੋਬਾਈਲ ਫੋਨ ਦੀ ਵਰਤੋਂ ਜਿਹੜੀ ਹੈ ਉਹ ਬੰਦ ਕਰੀਏ। ਸੋ ਲਾਈਫ ਆਪਣੀ ਹੈ, ਸੋ ਆਪਾਂ ਆਪ ਹੀ ਖਿਆਲ ਰੱਖਣਾ ਹੈਗਾ। ਔਰ ਸਾਰੇ ਕਲੱਬ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦੀ ਹੈ ਔਰ ਖਾਸ ਤੌਰ ਤੇ ਜਿਹੜਾ ਇਹਨਾਂ ਨੇ ਉੱਥੇ ਕੋਟ ਸ਼ਮੀਰ 'ਚ ਪ੍ਰੋਗਰਾਮ ਆਯੋਜਿਤ ਕੀਤਾ, ਉਹ ਸਾਰੇ ਜਾ ਕੇ ਦੇਖਣ। It's wonderful program. Thank you.
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਕੋਟ ਸ਼ਮੀਰ ਦੇ ਵਿੱਚ। ਇੱਥੋਂ ਜਿਹੜਾ ਹੁਣ ਆਪਾਂ ਸਾਈਟ ਦੇ ਉੱਪਰ ਚੱਲਾਂਗੇ।
ਇੱਕ ਤਰ੍ਹਾਂ ਦੀ ਖਬਰ ਹੀ ਹੁੰਦੀ ਆ। ਆਪਣੀ ਡਿਊਟੀ ਪੱਕੀ ਹੈ।
ਆਓ ਜੀ ਸਰਪੰਚ ਜੀ, ਆਓ ਜਨਾਬ ਤੁਸੀਂ।
ਲਾਈਨ ਚ ਲੱਗ ਕੇ ਆਓ,
ਆਓ ਜੀ, ਆਓ ਜੀ ਸਰਪੰਚ ਸਾਹਿਬ ਜੀ, welcome sir, welcome.
ਸਾਡੇ
ਆਓ ਜੀ ਸਰਪੰਚ ਸਾਹਿਬ।
ਹਾਂਜੀ ਸਰ, ਸਰ, ਸਰ।
ਚਲੋ ਜੀ ਯਾਰ, ਵਾਹ ਜੀ ਵਾਹ। Thank you, thank you, welcome. ਆਓ ਜੀ ਜਨਾਬ, ਆਓ ਜੀ, ਆਓ। Welcome, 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 welcome ਜੀ ਆਇਆਂ ਨੂੰ। ਆਓ ਜੀ, welcome, welcome. ਆਓ ਜੀ, ਆਓ।
ਜੀ ਆਓ ਜੀ, ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। Thank you. ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਭਰਾ ਜੀ, ਜੀ ਆਇਆਂ ਨੂੰ। Thank you.
Welcome ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਆਓ ਜੀ, ਸਾਲ ਬਾਅਦ ਹੀ ਮਿਲੇ ਹੁੰਦੇ ਆ ਆਪਣੇ ਨੂੰ। ਜੀ ਆਇਆਂ ਨੂੰ, ਜੀ ਆਇਆਂ। ਵਾਹ ਜੀ ਵਾਹ, ਰੰਗੀ ਸਾਹਿਬ। ਹਾਂਜੀ, ਜੀ ਆਇਆਂ ਨੂੰ। ਵਾਹ ਜੀ ਵਾਹ, ਦੇਖ ਲਓ ਹੈ ਕਾਜਾ ਤੋਂ ਬਾਅਦ ਕਿੱਥੇ ਆ ਕੇ ਮਿਲ ਹੋਏ। ਜੀ ਆਇਆਂ ਨੂੰ ਜੀ, ਰੰਗੀ ਸਾਹਿਬ। ਇਹ ਤੁਹਾਨੂੰ ਦੱਸ ਦਈਏ ਰੰਗੀ ਜੀ, ਇਹ ਮੈਂ ਇਹਨੂੰ ਮੌਲਾ ਜੱਟ ਕਹਿਣਾ ਹੁੰਦਾ। ਮੈਨੂੰ ਪਤਾ ਕਿੱਥੇ ਮਿਲੇ ਇਹ? ਮੈਨੂੰ ਮਿਲੇ ਕਾਜਾ ਦੇ ਵਿੱਚ, ਤੇ ਉਹ ਵੀ ਇਕੱਲੇ।
ਅੱਛਾ ਜੀ। ਅੱਛਾ, ਇਕੱਲੇ।
ਹਾਂ, ਰਿਟਾਇਰਮੈਂਟ ਵਾਲੀ ਉਮਰ ਦੇ ਵਿੱਚ ਇਕੱਲੇ, ਤੇ ਉੱਥੇ ਜੋ ਬੈਠੇ ਤੇ ਉਹ ਫਿਰ ਗੱਲਾਂ ਚੱਲੀਆਂ। ਇਹ ਬਾਈ ਜੀ ਹੈਗੇ ਨੇ ਲੁਧਿਆਣਾ ਤੋਂ।
ਅੱਛਾ, ਲੁਧਿਆਣਾ।
ਹਾਂ, ਤੇ ਫਿਰ ਹੁਣ ਉਸ ਤੋਂ ਬਾਅਦ ਫਿਰ ਇੱਕ ਵਾਰੀ ਮਿਲ ਗਏ ਬਾਈਕਰ, ਬਸ ਫਿਰ ਮੁੜ ਕੇ ਮਿਲ ਹੀ ਗਏ। ਜੀ ਆਇਆਂ ਨੂੰ। Thank you. ਆਓ ਜੀ ਬਾਬਾ ਜੀ, ਤੁਸੀਂ ਵੀ ਆਓ। ਆਓ ਆਓ। ਹਾਂ ਹਾਂ, ਇਹ ਬਾਬਾ ਬਲਜੀਤ ਸਿੰਘ ਜੀ ਨੇ, ਇਹਨਾਂ ਨੇ ਐਨਵਾਇਰਮੈਂਟ ਦੇ ਵਾਸਤੇ ਜਿਹੜਾ ਮਿਸ਼ਨ ਚਲਾਇਆ ਹੋਇਆ ਪੂਰਾ।
ਅੱਛਾ ਜੀ।
ਇਹ ਜੰਗਲ ਲਾਉਂਦੇ ਨੇ ਜਿਹੜੇ ਮੀਆਂਵਾਕੀ ਤਕਨੀਕ ਦੇ ਨਾਲ, ਇਹ ਫਰੀ ਦੇ ਵਿੱਚ ਜੰਗਲ ਲਾ ਕੇ ਦਿੰਦੇ ਨੇ।
ਕਿਆ ਬਾਤ ਹੈ।
ਆਓ ਜੀ, ਆਓ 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 ਜੀ ਸ਼ੰਮੀ ਜੀ, welcome welcome, ਜੀ ਆਇਆਂ ਨੂੰ। ਆਓ ਜੀ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਆਓ ਜੀ, ਆਓ ਸਰ, ਆਓ, welcome ਜੀ ਆਇਆਂ ਨੂੰ ਜਨਾਬ। Thank you, thank you.
ਹਾਂਜੀ ਜੀ, ਇੱਕ ਮਿੰਟ ਸਾਹਿਬ, ਇਹਨਾਂ ਕਰੋ ਯਾਰ।
ਲਓ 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 ਜਨਾਬ, thank you.
ਆਈ ਸਕੋਰ ਕਰਦੇ ਆ ਬਾਈ ਜੀ।
ਆਓ ਜੀ, ਆਓ। Thank you, thank you, thank you. ਲਾਵਾਂਗੇ ਲਹਿਰਾ ਹੁਣ ਆਪਾਂ ਇਕੱਠੇ ਮਿਲ ਕੇ। ਸ਼ੁਕਰੀਆ, thank you, thank you. ਆਓ ਜੀ, ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ। ਵਾਹ ਜੀ ਵਾਹ, ਹੋਰ ਬਿਜਲੀ ਬਿਜਲੀ ਤੌਰ ਤੇ ਜੀ ਆਇਆਂ ਨੂੰ ਯਾਰ, ਜੀ ਆਇਆਂ ਨੂੰ।
ਸਫਰ ਠੀਕ
ਸਫ਼ਰ ਠੀਕ ਰਿਹਾ? ਹਾਂ, ਲੰਮਾ ਸਫ਼ਰ ਸੀ ਕੀ ਹਾਲ ਹੈ?
ਹੋ ਗਿਆ ਜੀ ਰਸਤੇ 'ਚ। ਆਓ ਭਾਈ ਜੀ, welcome ਹੈ ਜੀ, welcome ਜੀ।
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ?
ਹਾਂਜੀ, welcome ਹੈ ਜੀ, welcome.
ਆ ਜਾਓ ਵੀ, ਆ ਜਾਓ ਹਿੰਮਤ ਨਾਲ।
ਹਾਂਜੀ, ਕੀ ਹਾਲ ਹੈ? ਠੀਕ ਹੋ?
ਚਲੋ ਕੀ ਹਾਲ ਚਾਲ ਹੈ?
Welcome.
2 ਮਿੰਟਾਂ ਬਾਅਦ ਸਾਡੇ ਆਉਣ ਨੂੰ ਵੀ ਥੱਕ ਗਏ, ਬਹੁਤ ਦੂਰੋਂ ਆਏ ਆ। ਹਾਂ, ਲੰਮਾ ਸਫ਼ਰ ਜੀ।
ਇੱਕ ਵਾਰੀ ਹੋਰ ਦੁਬਾਰਾ ਤੋਂ ਆਉਂਦੇ ਆ।
ਬਹੁਤ ਬਹੁਤ ਮੁਬਾਰਕਾਂ ਜੀ।
ਦੁਬਾਰਾ ਆ ਜਾਓ। ਹੈ? ਉਹ ਨਹੀਂ ਨਹੀਂ ਨਹੀਂ।
ਰਮਨ ਲਿਆ ਰਮਨ।
ਲਹਿਰੀ ਸਾਹਿਬ, ਉਹਨਾਂ ਦੇ ਆਉਂਦੇ ਆਉਂਦੇ ਆਪਾਂ ਥੋੜੀ ਜਾਣਕਾਰੀ ਦਿਓ ਜੀ ਇਸ ਬਾਰੇ ਤੇ ਕੀ ਪ੍ਰੋਗਰਾਮ ਰਹੂਗਾ ਜੀ?
ਜੀ, ਇਹ ਅੱਜ ਦਾ ਢਿੱਲੋਂ ਸਾਹਿਬ ਜਿਹੜਾ ਪ੍ਰੋਗਰਾਮ ਹੈਗਾ, ਇਹ ਆਪਣਾ ਹੈਗਾ ਪੰਜਾਬ ਹੈਰੀਟੇਜ ਰਾਈਡਰਸ ਮੀਟ, PHRM।
ਜੀ।
ਇਹ ਜਿਹੜਾ ਹੈਗਾ ਆਪਣਾ ਤੀਸਰਾ ਇਵੈਂਟ ਹੈ। ਪਿਛਲੇ 3 ਸਾਲਾਂ ਤੋਂ ਸ਼ੁਰੂ ਆਪਾਂ ਕੀਤਾ ਸੀਗਾ, ਸੁਪਨਾ ਲਿਆ ਸੀ 3 ਸਾਲ ਪਹਿਲਾਂ, ਤੇ ਅੱਜ ਚੋਪੜਾ ਸਾਹਿਬ ਜੀ ਹੋਰੇ ਵੱਡੇ ਭਰਾਵਾਂ ਦੇ ਮਿਹਰਬਾਨੀ ਦੇ ਨਾਲ ਸਫਲ ਹੁੰਦਾ ਜਾ ਰਿਹਾ ਸੁਪਨਾ, ਤੇ ਬਹੁਤ ਖੁਸ਼ੀ ਹੈ।
ਜੀ।
ਤੇ ਇਸ 3 ਦਿਨਾਂ ਦੇ ਇਵੈਂਟ ਦੇ ਵਿੱਚ ਜਿੱਥੇ ਐਡਵੈਂਚਰ ਗੇਮਸ ਹੋਣੀਆਂ ਨੇ, ਰੇਸ ਹੋਣੀਆਂ ਨੇ ਮੋਟਰਸਾਈਕਲ ਦੀਆਂ, ਉੱਥੇ ਨਾਲ ਹੀ ਜਿਹੜਾ ਹੈਗਾ ਗਿਆਨ ਦੇਣ ਵਾਲੀਆਂ ਗੱਲਾਂ ਜਿਵੇਂ ਰੂਬਰੂ ਕਰਨੇ ਜਿਹੜੇ ਨੇ ਲੋਕਾਂ ਨੇ ਦੁਨੀਆ ਘੁੰਮੀ ਹੈ, ਦੇਸ਼ ਘੁੰਮਿਆ, ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪੰਜਾਬੀ ਟਰੈਵਲ ਕਪਲ, ਉਹਨੂੰ ਸਾਰੀ ਦੁਨੀਆ ਜਾਣਦੀ ਹੈ, ਦੇਖੋ ਅੱਧੀ ਦੁਨੀਆ ਉਹਨਾਂ ਨੇ ਘੁੰਮ ਲਈ ਹੈ, ਤੇ ਉਹਨਾਂ ਦੇ ਨਾਲ ਰੂਬਰੂ ਕਰਾਂਗੇ। ਇਹ ਤੋਂ ਇਲਾਵਾ ਜਿਹੜੇ ਹੈਗੇ ਨੇ ਮਥੁਰਾ ਤੋਂ ਆ ਰਹੇ ਨੇ ਮੈਡਮ ਪੂਜਾ ਜਾਦਵ ਜੀ, ਉਹਨਾਂ ਦੇ ਨਾਲ ਰੂਬਰੂ ਕਰਨਾ ਹੈਗਾ। ਇਸ ਤੋਂ ਇਲਾਵਾ ਹਰਨੇਕ ਸਿੰਘ ਬੈਣੀਪਾਲ ਜੀ ਨੇ, ਜਿਨ੍ਹਾਂ ਨੇ ਮੋਟਰਸਾਈਕਲ ਤੇ ਪੂਰਾ ਇੰਡੀਆ ਘੁੰਮਿਆ ਹੋਇਆ ਹੈਗਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਔਰ ਚੌਥੇ ਜਿਹੜੇ ਹੈਗੇ ਨੇ ਗਿੱਲ ਔਨ ਵੀਲਜ਼, ਬਠਿੰਡੇ ਦੇ ਜਿਹੜੇ ਨੌਜਵਾਨ ਨੇ, ਜਿਨ੍ਹਾਂ ਨੇ ਆਪਣੀ ਕੈਂਪਰਾ ਵੈਨ ਬਣਾਈ ਹੋਈ ਹੈ ਤੇ ਇੰਡੀਆ ਪੂਰਾ ਜਿਹੜਾ ਹੈਗਾ ਉਹਨਾਂ ਨੇ ਇਕੱਲਿਆਂ ਘੁੰਮਿਆ ਹੈਗਾ, ਤੇ ਉਹਨਾਂ ਦੇ ਨਾਲ ਗੱਲਬਾਤ ਹੋਊਗੀ। ਤੇ ਇਹ ਤੋਂ ਇਲਾਵਾ ਜਿਹੜਾ ਹੈਗਾ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਆਪਣੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ, ਉਹ ਪਹੁੰਚ ਰਹੇ ਹੈਗੇ ਨੇ। ਤੇ ਉਹਨਾਂ ਤੋਂ ਇਲਾਵਾ ਬਠਿੰਡਾ ਦੇ ਡੀਸੀ ਸਾਹਿਬ, ਬਠਿੰਡਾ ਦੀ ਐਸਡੀਐਮ ਮੈਡਮ ਅਮਨੀਤ ਕੌਂਡਲ ਜੀ, ਡੀਸੀ ਸਾਹਿਬ ਸ਼ੌਕਤ ਅਹਿਮਦ ਪਰੇ ਜੀ, ਏਡੀਸੀ ਪੂਨਮ ਸਿੰਘ ਜੀ, ਔਰ ਇਹ ਤੋਂ ਇਲਾਵਾ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਐਕਸ ਚੇਅਰਮੈਨ ਨੇ ਗੁਰਪ੍ਰੀਤ ਸਿੰਘ ਮਲੂਕਾ ਸਾਹਿਬ, ਤੇ ਹੋਰ ਬਹੁਤ ਸਾਥੀ ਜਿਹੜੇ ਹੈਗੇ ਨੇ ਉਹ ਆਪਣੇ ਕੋਲੇ ਪਹੁੰਚ ਰਹੇ ਨੇ। ਉਹ ਬੇਸਿਕਲੀ ਉਹ ਇੱਕ ਮਹਿਮਾਨ ਦੇ ਤੌਰ ਤੇ ਨਹੀਂ, ਇੱਕ ਮਿੱਤਰ ਦੇ ਤੌਰ ਤੇ ਔਰ ਸਾਨੂੰ ਤੁਹਾਨੂੰ ਸਾਰਿਆਂ ਨੂੰ ਸ਼ਾਬਾਸ਼ ਦੇਣ ਦੇ ਲਈ ਉਹ ਇੱਥੇ ਆ ਰਹੇ ਨੇ। ਤੇ ਬਾਕੀ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਵਾਰ ਜਿਹੜੇ ਹੈਗੇ ਨੇ, ਪਿਛਲੀ ਵਾਰ ਆਪਣੇ ਕੋਲੇ ਦੁਬਈ ਤੇ ਨੇਪਾਲ ਤੋਂ ਆਏ ਸੀ ਬੰਦੇ ਇੰਡੀਆ ਤੋਂ ਇਲਾਵਾ, ਤੇ ਐਤਕੀ ਜਿਹੜੇ ਹੈਗੇ ਨੇ ਕੈਨੇਡਾ ਤੋਂ ਵੀ ਆ ਰਹੇ ਹੈਗੇ ਨੇ।
ਜੀ। ਅੱਛਾ, ਕੈਨੇਡਾ ਤੋਂ ਵੀ ਆ ਰਹੇ ਆ।
ਹਾਂ, ਕੈਨੇਡਾ ਦੇ ਵੀ ਰਾਈਡਰ ਆਪਣੇ ਵਿੱਚ ਭਾਗ ਲੈਣਗੇ, ਇਹ ਖੁਸ਼ੀ ਦੀ ਗੱਲ ਹੈਗੀ ਹੈ।
3 ਦਿਨ ਰਹੂਗਾ ਇੱਥੇ ਦੇਖਣ ਵਾਲੇ ਦੇ ਲਈ?
ਦੇਖਣ ਵਾਲਿਆਂ ਦੇ ਲਈ ਸਾਰਿਆਂ ਦੇ ਲਈ ਫਰੀ ਹੈਗਾ, ਤਾਂ ਕੋਈ ਕਿਸੇ ਤੋਂ ਆਪਾਂ ਦੇਖਣ ਦੇ ਕੋਈ ਆਪਾਂ ਫੀਸ ਚਾਰਜ ਨਹੀਂ ਕਰ ਰਹੇ ਹੈਗੇ।
ਫਰੀ ਹੈ ਜੀ। ਲੋਕੇਸ਼ਨ ਦੱਸ ਦਿਓ ਜੀ ਆਪਣਾ, ਕਿਹੜਾ ਰਸਤੇ 'ਚ ਆਊਗਾ ਜੀ।
ਇਹ ਜਿਹੜਾ ਹੈਗਾ ਆਪਾਂ ਇਹ ਬਠਿੰਡਾ ਦੇ ਨੇੜੇ ਕੋਟਸ਼ਮੀਰ ਪਿੰਡ ਆ, ਕੋਟਸ਼ਮੀਰ ਤੇ ਗਹਿਰੀ ਦੇ ਵਿਚਾਲੇ ਜਿਹੜੇ ਟਿੱਬੇ ਨੇ, ਤੇ ਉੱਥੇ ਆਪਾਂ ਆਫ ਰਾਈਡਿੰਗ ਵਗੈਰਾ ਕਰਾਂਗੇ।
ਜੀ। ਜੀ।
ਤਾਂ ਜਿਹੜੇ ਸਾਥੀ ਕੋਟਸ਼ਮੀਰ ਵਾਲੇ ਪਾਸੇ ਆਉਣਾ ਚਾਹਣ, ਉਹ ਮਾਤਾ ਸੁੰਦਰੀ ਸਕੂਲ ਦੇ ਨਾਲ ਰਸਤਾ ਹੈ, ਤਾਂ ਉੱਥੋਂ ਆ ਸਕਦੇ ਨੇ। ਜਿਹੜੇ ਗਹਿਰੀ ਵਾਲੇ ਪਾਸੋਂ ਆਉਣਾ ਚਾਹਣ, ਉਹ ਗਹਿਰੀ ਤੋਂ ਕੋਟਸ਼ਮੀਰ ਨੂੰ ਰਸਤਾ ਹੈਗਾ, ਸੜਕ ਹੀ ਸੜਕ ਇੱਥੇ ਤੱਕ ਪਹੁੰਚ ਸਕਦੇ ਨੇ। ਕਈ ਵਾਰੀ ਦਿੱਕਤ ਆਉਂਦੀ ਹੈ ਕਿਉਂਕਿ ਆਪਣਾ ਟਿੱਬਿਆਂ ਦੇ ਵਿੱਚ ਪ੍ਰੋਗਰਾਮ ਹੈ, ਲੋਕੇਸ਼ਨ ਦਿਖਦੀ ਨਹੀਂ ਹੈਗੀ, ਤਾਂ ਇਸ ਕਰਕੇ ਉਹਨਾਂ ਦੀ ਸੁਵਿਧਾ ਦੇ ਲਈ ਅਸੀਂ ਜਗ੍ਹਾ ਜਗ੍ਹਾ ਤੇ ਬੋਰਡ ਲਾਏ ਹੋਏ ਨੇ PHRM ਦੇ, ਤੇ ਨਿਸ਼ਾਨਦੇਹੀ ਕੀਤੀ ਹੋਈ ਹੈ, ਤੀਰ ਲਗਾਏ ਹੋਏ ਨੇ, ਉਹਨਾਂ ਤੀਰਾਂ ਦੇ ਪਿੱਛੇ ਪਿੱਛੇ ਤੁਰੇ ਆਓ ਤੇ ਤੁਸੀਂ ਮੰਜ਼ਿਲ ਤੇ ਪਹੁੰਚ
ਹਾਂਜੀ।
ਇਹਦੇ ਮੰਜ਼ਿਲ ਤੇ
ਜਾਓਗੇ।
ਜੀ
ਪਹੁੰਚੋਗੇ, ਬਿਲਕੁਲ।
ਬਾਕੀ ਇਹ ਆਪਣੇ ਚੋਪੜਾ ਸਾਹਿਬ ਨੇ, ਇਹ ਪਿਛਲੇ 3 ਸਾਲਾਂ ਤੋਂ ਆ ਰਹੇ ਨੇ, ਬਾਕੀ ਇਹ ਦੱਸਣਗੇ, ਤੇ ਸਰਪੰਚ ਬਲਕਾਰ ਸਿੰਘ ਜੀ ਨੇ, ਇਹ ਇਹਨਾਂ ਕਰਨਗੇ ਗੱਲਬਾਤ, ਦੱਸਣਗੇ ਤੁਹਾਨੂੰ।
ਜੀ, thank you. ਹਾਂਜੀ।
ਦੇਖੋ ਜੀ, ਮੈਂ ਤੁਹਾਨੂੰ ਇੱਕ ਇਸ ਗੱਲ ਦੱਸਾਂ, ਪਿਛਲੇ 3 ਸਾਲ ਤੋਂ ਮੈਂ ਇੱਥੇ ਕਿਉਂ ਆ ਰਿਹਾ, ਉਹਦਾ ਸਭ ਨਾਲੋਂ ਵੱਡਾ ਕਾਰਨ ਹੈ, ਮੈਂ ਹਮੇਸ਼ਾ ਤੁਹਾਨੂੰ ਕਹਿੰਦਾ ਕਿ ਆਪਣੀ ਲਾਈਫ ਦੇ ਵਿੱਚ ਹਰ ਬੰਦੇ ਨੂੰ ਨਾ ਆਪਣੇ ਨਾਨਕੇ ਬਹੁਤ ਚੰਗੇ ਲੱਗਦੇ ਆ, ਪਰ ਇੱਥੇ ਆ ਕੇ ਨਾਨਕਿਆਂ ਤੋਂ ਵੀ ਜ਼ਿਆਦਾ ਵੱਡਾ ਪਿਆਰ ਮਿਲਦਾ। ਇਸ ਕਰਕੇ ਆਪਾਂ ਜਦੋਂ ਉੱਥੋਂ ਜਾਂਦੇ ਹਾਂ ਨਾ ਤੇ ਅਸੀਂ ਪੁੱਠੀ ਗਿਣਤੀ ਸ਼ੁਰੂ ਕਰ ਦਿੰਦੇ ਹਾਂ, 364 ਦਿਨ ਕਦੋਂ ਹੁੰਦੇ 363, ਅੱਜ 365 ਦਿਨ ਪੂਰੇ ਹੋਏ ਤੇ ਆਪਾਂ ਅਸੀਂ ਇੱਥੇ ਪਹੁੰਚ ਗਏ ਹਾਂ। ਤੇ ਬਹੁਤ ਬਹੁਤ ਸ਼ੁਕਰੀਆ।
ਕਿਉਂਕਿ ਇੱਥੇ ਜਾਂਦੇ ਨੂੰ ਲਾਸਟ 15 ਤਰੀਕ ਨੂੰ ਅਗਲੇ ਦਾ ਅਨਾਉਂਸ ਹੋ ਜਾਣਾਗਾ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ, ਉਹਨਾਂ ਜਦੋਂ ਅਨਾਉਂਸ ਕਰ ਦੇਣਾ ਅਸੀਂ ਉਦੋਂ ਤਿਆਰੀ ਸ਼ੁਰੂ ਕਰ ਦੇਣਾ ਕਿ ਵੀ ਜਾਣਾ, ਸਾਨੂੰ ਉਡੀਕ ਹੁੰਦੀ ਹੈ ਕਿ ਕਦੋਂ ਐਵਲਾਨ ਆਵੇ ਤੇ ਆਪਾਂ ਇਵੈਂਟ ਆਵੇ ਤਾਂ ਆਪਾਂ ਇੱਥੇ ਸਾਰੇ ਪਹੁੰਚੀਏ। ਭਰਾਵਾਂ ਨੂੰ ਮਿਲ ਕੇ ਬਹੁਤ ਅੱਛਾ ਲੱਗਦਾ। Thank
ਜੀ ਆਇਆਂ ਨੂੰ ਜਨਾਬ। Thank you.
Thank you ਭਰਾ, thank you, thank you.
ਦੇਖੋ ਮੜਾ ਇੱਧਰ ਸਰ, ਦੇਖੋ ਮੜਾ ਇੱਧਰ।
Thank you. ਲੈ ਵੀ, thank you.
ਆਓ ਜੀ ਮੱਲੀ ਸਾਹਿਬ। ਨਾ ਨਾ, ਇਹ ਨਹੀਂ, ਇਹ ਬਾਅਦ ਤੁਸੀਂ ਸਰਾਂ ਦੇ ਪਾਉਣੇ ਆ ਹੁਣ, ਅੱਜ ਤੁਹਾਡਾ ਬਹੁਤ ਹੈ। ਇਹ ਤੋਂ ਬਾਅਦ ਤੁਸੀਂ ਸਰਾਂ ਦੇ ਪਾਉਣੇ ਆ।
ਆ ਲਓ ਜੀ।
ਜੀ ਆਇਆਂ ਨੂੰ।
ਨਹੀਂ ਨਹੀਂ ਬਈ, ਆ ਪਿੱਛੇ ਟਿਕਿਆ ਬੈਕ।
Thank you.
ਸਾਡੇ ਕਮੇਟੀ ਦਾ ਬੰਦਾ ਪੱਟ ਰੱਖਿਆ ਤੁਸੀਂ ਪਹਿਲਾਂ ਹੀ ਹੈਂ।
ਹਾਂ, ਦੇਖ ਲਓ ਫਿਰ।
HRM ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ। ਜਿਹੜੇ ਹੈਗੇ ਘੁਮੱਕੜ ਆ, ਜਿਹੜੇ ਫੰਕਸ਼ਨ ਤੇ ਜ਼ਿੰਦਗੀ ਨੂੰ ਇੰਜੋਏ ਕਰਨ ਵਾਲੇ ਸਾਰੇ ਇੱਥੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ ਜੀ।
Thank you ਜਨਾਬ, thank you.
Sir, ਤੁਸੀਂ ਨਾ ਤਾਓ ਪੜਿਆ ਤਾਓ? ਤੁਸੀਂ ਆ ਸਾਰਾ ਕੁਝ ਭੁੱਲ ਗਏ ਨਰਿੰਦਰ ਸਿੰਘ ਕਪੂਰ, ਮੈਂ ਸਾਰਾ ਕੁਝ ਭੁੱਲ ਗਿਆ। ਤਾਓ ਨੂੰ ਹੀ
ਯੈਸ ਕਰ ਦੋ ਬਸ, ਜਿਹੜੇ ਤੁਸੀਂ ਕਰਨੇ ਆ ਸਾਰੀਆਂ ਕਰ ਦੋ।
ਰੂਸੀ ਹੈ ਇਹ। ਸਾਡੀਆਂ ਵੀ ਫੋਟੋ ਪਾਏਗਾ ਵਿੱਚ ਫਿਰ?
ਹਾਂਜੀ, ਜ਼ਰੂਰ।
ਵੀਡੀਓ 'ਚ ਪਾਏਗਾ?
ਹਾਂਜੀ।
ਹਾਂਜੀ, ਇਹ ਮੁੰਡਾ ਘਰ ਦਾ ਆਪਣਾ।
ਤਾਓ ਕਿਹਦੀ ਹੈ?
ਤਾਓ ਤਾਂ ਸਰ ਉਹ ਹੈ ਜਿਵੇਂ ਆਪਣੇ ਨਾ ਉਹਦੀ ਹੈ ਆਪਣਾ ਉਹ, ਆਪਣਾ ਚਾਈਨੀ ਉਹ ਹੈ, ਬੜਾ ਵੱਡਾ ਫਿਲਾਸਫਰ ਹੈ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਸਾਈਟ ਦੇ ਉੱਪਰ। ਬਾਕੀ ਤੁਸੀਂ ਦੇਖ ਹੀ ਲਿਆ ਸਾਰਾ ਕੁਝ, ਹਜੇ ਤਾਂ ਸ਼ੁਰੂਆਤ ਹੀ ਹੈ, ਬਾਕੀ ਦੇਖਦੇ ਹਾਂ, ਬਹੁਤ ਕੁਝ ਹਜੇ ਹੋਣ ਵਾਲਾ ਹੈ। ਜੁੜੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ adventure. Till then, peace out.